ਇੱਕ ਸੌ ਪਚੱਤਰ ਸਾਲ ਪੁਰਾਣੀ ਸਿੱਖ ਰੈਜੀਮੈਂਟ ਦਾ ਇਤਿਹਾਸ। ਚੀਨ ਕਿਉਂ ਡਰਦਾ ਹੈ ਸਿੱਖ ਰੈਜੀਮੈਂਟ ਤੋਂ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਿੱਖ ਰੈਜੀਮੈਂਟ ਦੇ ਬਾਰੇ ਤੇ ਇਹਦੀ ਸ਼ੁਰੂਆਤ ਕਦੋਂ ਹੋਈ ਸੀ ਤੇ ਕਿਉਂ ਚੀਨ ਇਸ ਤੋਂ ਇੰਨਾ ਖੌਫ ਖਾਂਦਾ ਹੈ। ਸਿੱਖ ਰੈਜੀਮੈਂਟ ਦੀ ਸਥਾਪਨਾ ਉੱਨੀ ਸੌ ਇਕਤਾਲੀ ਦੇ ਵਿੱਚ ਕੀਤੀ ਗਈ ਸੀਗੀ, ਪਰ ਇਹਦਾ ਇਤਿਹਾਸ ਇਦੋਂ ਵੀ ਜਿਹੜਾ ਬਹੁਤ ਪੁਰਾਣਾ ਹੈ। ਇਸ ਨੂੰ ਉਸ ਸਮੇਂ ਸਿੱਖ ਪਾਇਓਨੀਰੀ ਕਿਹਾ ਜਾਂਦਾ ਸੀਗਾ ਤੇ ਸਿੱਖ ਪਾਇਓਨੀਰੀ ਤੋਂ ਸਿੱਖ ਰੈਜੀਮੈਂਟ ਬਣਨ ਦੀ ਕਹਾਣੀ ਜਿਹੜੀ ਉਹ ਬਹੁਤ ਦਿਲਚਸਪ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਜੁੜੇ ਰਿਹਾ ਜੋ। ਅੱਜ ਦੀ Sikh light and infantry regiment Sikh pioneer ਨੂੰ ਆਪਣਾ ਜਿਹੜਾ ਪੂਰਵਜ ਮੰਨਦੀ ਹੈ ਤੇ ਸਿੱਖ ਪਾਇਓਨੀਰੀ ਦਾ ਸੰਗਠਨ ਅੰਗਰੇਜ਼ਾਂ ਨੇ ਅਠਾਰਾਂ ਸੌ ਸਤਵੰਜਾ ਦੇ ਵਿੱਚ ਕੀਤਾ ਸੀਗਾ ਤੇ ਅਠਾਰਾਂ ਸੌ ਸਤਵੰਜਾ ਦੇ ਵਿੱਚ ਸਿੱਖ ਪਾਇਓਨੀਰੀ ਦੀਆਂ ਤੇਈਵੀਂ ਤੇ ਬੱਤੀਵੀਂ ਬਟਾਲੀਅਨ ਜਿਹੜੀ ਉਹ ਬਣਾਈ ਗਈ ਸੀਗੀ ਤੇ ਇਸ ਤੋਂ ਬਾਅਦ ਅਠਾਰਾਂ ਸੌ ਸਤਾਸੀ ਦੇ ਵਿੱਚ ਸਿੱਖ ਸਿੱਖਾਂ ਦੀ ਤੀਹਵੀਂ ਬਟਾਲੀਅਨ ਬਣਾਈ ਗਈ ਤੇ ਸੰਨ ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਬੱਤੀ ਦੇ ਤੱਕ ਸਿੱਖ ਪਾਇਓਨੀਰੀ ਨੇ ਕਈ ਲੜਾਈਆਂ ਲੜੀਆਂ, ਪਰ ਉੱਨੀ ਸੌ ਬੱਤੀ ਦੇ ਵਿੱਚ ਸਿੱਖ ਪਾਇਓਨੀਰੀ ਨੂੰ ਵੀ ਜਿਹੜਾ ਉਹ ਭੰਗ ਕਰ ਦਿੱਤਾ ਗਿਆ ਸੀਗਾ। ਤੇ ਇਸ ਤੋਂ ਬਾਅਦ ਸਿੱਖਾਂ ਨੇ ਦੂਸਰੇ ਵਿਸ਼ਵ ਯੁੱਧ ਦੇ ਦੌਰਾਨ ਜਦੋਂ ਅੰਗਰੇਜ਼ਾਂ ਨੂੰ ਜ਼ਿਆਦਾ ਸੈਨਾ ਦੀ ਲੋੜ ਪਈ ਤਾਂ ਉੱਨੀ ਸੌ ਇਕਤਾਲੀ ਦੇ ਵਿੱਚ ਸਿੱਖ ਪਾਇਓਨੀਰੀ ਦੇ ਜਵਾਨਾਂ ਨੇ ਸਿੱਖ ਪਾਇਓਨੀਰੀ ਦੇ ਜਵਾਨ ਦੇ ਨਾਲ ਸਿੱਖ ਲਾਈਟ ਇਨਫੈਂਟਰੀ ਦੇ ਜਿਹੜੇ ਜਵਾਨ ਵੀ ਨਾਲ ਆ, ਉਹਨਾਂ ਦੇ ਇੱਕ ਗਠਨ ਕਰ ਦਿੱਤਾ ਗਿਆ ਸੀਗਾ ਦੋਵਾਂ ਦਾ। ਸਿੱਖ ਲਾਈਟ ਇਨਫੈਂਟਰੀ ਦਾ ਸੈਂਟਰ ਫਤਿਹਗੜ੍ਹ ਵਿੱਚ ਹੈ ਤੇ ਇੱਥੇ ਹੀ ਸਿੱਖ ਆਰਮੀ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਇੱਥੇ ਹੀ ਲਾਈਟ ਇਨਫੈਂਟਰੀ ਦੀਆਂ ਉੱਨੀ ਰੈਗੂਲਰ ਬਟਾਲੀਅਨ ਤੇ ਤਿੰਨ ਟੈਰੀਟੋਰੀਅਲ ਤੇ ਤਿੰਨ ਰਾਸ਼ਟਰੀ ਰਾਈਫਲ ਬਟਾਲੀਅਨ ਵੀ ਹਨ ਤੇ ਸਿੱਖ ਰੈਜੀਮੈਂਟ ਦੇ ਸਾਰੇ ਜਵਾਨਾਂ ਦੀ ਟ੍ਰੇਨਿੰਗ ਸਿੱਖ ਰੈਜੀਮੈਂਟ ਦੇ ਵਿੱਚ ਹੀ ਹੁੰਦੀ ਹੈ, ਜਦ ਕਿ ਬਾਕੀ ਜਿਹੜੀਆਂ ਰੈਜੀਮੈਂਟਾਂ ਉਹਨਾਂ ਨੂੰ ਨੈਸ਼ਨਲ ਡਿਫੈਂਸ ਅਕੈਡਮੀ ਦੇ ਵਿੱਚ ਇੰਡੀਅਨ ਮਿਲਟਰੀ ਦੇ ਦੁਆਰਾ ਅਕੈਡਮੀ ਦੇ ਵਿੱਚ ਟ੍ਰੇਨਿੰਗ ਕੀਤੀ ਜਾਂਦੀ ਹੈ। ਤੇ ਪਹਿਲਾ ਤੇ ਦੂਸਰੇ ਵਿਸ਼ਵ ਯੁੱਧ ਦੇ ਦੌਰਾਨ ਸਿੱਖ ਆਰਮੀ ਨੇ ਬ੍ਰਿਟਿਸ਼ ਦੇ ਨਾਲ ਜਿਹੜਾ ਉਹ ਹਿੱਸਾ ਲਿਆ ਸੀਗਾ ਤੇ ਸਿੱਖ ਰੈਜੀਮੈਂਟ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਕਾਰਗਿਲ ਦੀ ਜੰਗ ਦੇ ਵਿੱਚ ਪਾਕਿਸਤਾਨ ਨੂੰ ਹਰਾਇਆ ਸੀਗਾ ਤੇ ਟਾਈਗਰ ਹਿੱਲ ਦੇ ਉੱਪਰ ਆਪਦਾ ਜਿਹੜਾ ਉਹ ਕਬਜ਼ਾ ਕੀਤਾ ਸੀਗਾ। ਇੰਨਾ ਹੀ ਨਹੀਂ, ਉਸ ਸਮੇਂ ਜਿਹੜੇ ਟਾਈਗਰ ਹਿੱਲ ਤੇ ਇਹਨਾਂ ਨੇ ਅੱਗ ਲਾਈ ਸੀਗੀ ਤੇ ਦੁਸ਼ਮਣਾਂ ਨਾਲ ਲੜਾਈ ਲੜੀ ਤੇ ਉਹਨਾਂ ਦੇ ਉਹਨਾਂ ਦੇ ਵਿੱਚ ਜਿਹੜੇ ਸਿੱਖ ਬਟਾਲੀਅਨ ਦੇ ਜਵਾਨ ਸੀਗੇ ਸੁਖਵਿੰਦਰ ਸਿੰਘ, ਰਸ਼ਵਿੰਦਰ ਸਿੰਘ, ਜਸਵਿੰਦਰ ਸਿੰਘ ਨੇ ਦੁਸ਼ਮਣਾਂ ਦੇ ਵਿੱਚ ਜਾ ਕੇ ਜਿਹੜਾ ਉਸ ਅੱਗ ਨੂੰ ਬੁਝਾਇਆ ਸੀਗਾ। ਇਹੀ ਕਾਰਨ ਹਨ ਕਿ ਸਿੱਖ ਰੈਜੀਮੈਂਟ ਨੂੰ ਇੰਨਾ ਜਿਹੜਾ ਉਹ ਬਹਾਦਰੀ ਦੇ ਚੌਦਾਂ ਵਿਕਟੋਰੀਆ ਤੇ ਦੋ ਅਸ਼ੋਕ ਚੱਕਰ, ਚੌਦਾਂ ਮਹਾਵੀਰ ਚੱਕਰ, ਦੋ ਪਰਮਵੀਰ ਚੱਕਰ, ਚੌਦਾਂ ਕ੍ਰਿਤੀ ਚੱਕਰ, ਪੰਦਰਾਂ ਸ਼ੌਰਿਆ ਚੱਕਰ, ਪੈਂਤੀ ਸੈਨਾ ਮੈਡਲ, ਚੌਂਹਠ ਵੀਰ ਚੱਕਰ, ਪੱਚੀ ਵਿਸ਼ਿਸ਼ਟ ਸੇਵਾ ਚੱਕਰ ਦੇ ਜਿਹੜਾ ਨਾਲ ਉਹ ਨਵਾਜਿਆ ਗਿਆ ਹੈ। ਤੇ ਚਲੋ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਚੀਨ ਆ ਜਿਹੜਾ ਉਹ ਸਿੱਖ ਰੈਜੀਮੈਂਟ ਤੋਂ ਇੰਨਾ ਡਰਦਾ ਕਿਉਂ ਆ। ਚੀਨ ਤੇ ਇੰਡੀਅਨ ਆਰਮੀ ਦੀ ਜਿਹੜੀ ਇੱਕ ਗਲਵਾਨ ਘਾਟੀ ਦੇ ਉੱਪਰ ਇੱਕ ਝੜਪ ਹੋਈ ਸੀਗੀ, ਜਿਹਨੂੰ ਹੁਣ ਕਿ ਤਿੰਨ ਸਾਲ ਦੇ ਕਰੀਬ ਹੋਣ ਵਾਲਾ ਸਮਾਂ ਹੋ ਗਿਆ ਤੇ ਇਸ ਝੜਪ ਦੇ ਵਿੱਚ ਚੌਵੀ ਸਾਲ ਦੇ ਸਿਪਾਹੀ ਗੁਰਤੇਜ ਸਿੰਘ ਅਤੇ ਹੋਰ ਚਾਰ ਸਿੱਖ ਸੈਨਿਕਾਂ ਨੇ ਬਹਾਦਰੀ ਦੇ ਨਾਲ ਚੀਨ ਦਾ ਜਿਹੜਾ ਉਹ ਸਾਹਮਣਾ ਕੀਤਾ ਸੀ। ਐਕਸਪਰਟ ਦਾ ਕਹਿਣਾ ਹੈ ਕਿ ਸਿੱਖਾਂ ਦੇ ਕਰਕੇ ਹੀ ਗਲਵਾਨ ਦੇ ਵਿੱਚ ਚੀਨ ਨੂੰ ਜਿਹੜਾ ਉਹ ਭੱਜਣਾ ਪਿਆ ਸੀਗਾ। ਚੀਨ ਅੱਜ ਵੀ ਸਿੱਖ ਸੈਨਿਕਾਂ ਤੋਂ ਡਰਦਾ ਹੈ ਤੇ ਇਸ ਦੀ ਵਜ੍ਹਾ ਇੱਕ ਜਿਹੜੀ ਸਦੀ ਪੁਰਾਣੀ ਵੀ ਹੈ। ਚੂਸਲ ਯਾਨੀ ਕਿ ਚੀਨਾ ਦੀ ਚੀਨ ਦੀ ਸੀਮਾ ਦੇ ਨਾਲ ਭਾਰਤੀ ਜਿਹੜੇ ਹਿੱਸੇ ਦੇ ਕੋਲ ਅੱਜ ਵੀ ਸੋਨੇ ਦਾ ਜਿਹੜਾ ਲਾਫਿੰਗ ਬੁੱਧਾ ਦੀ ਮੂਰਤੀ ਹੈ। ਇਹ ਕੋਈ ਆਮ ਮੂਰਤੀ ਨਹੀਂ ਹੈ। ਇਸ ਮੂਰਤੀ ਨੂੰ ਇੱਕ ਸਦੀ ਪਹਿਲਾਂ ਜਿਹੜਾ ਸਿੱਖ ਰੈਜੀਮੈਂਟ ਉੱਥੋਂ ਜ਼ਬਤ ਕਰਕੇ ਜਿਹੜਾ ਲੈ ਕੇ ਆਈ ਸੀਗੀ, ਉਹ ਵੀ ਚੀਨ ਦੇ ਵਿੱਚ ਜਾ ਕੇ, ਚੀਨ ਦੇ ਅੰਦਰ ਘੁਸ ਕੇ ਜਿਹਨੂੰ ਕਹਿ ਦਿੰਦੇ ਆਪਾਂ। ਉਸ ਸਮੇਂ ਸਿੱਖ ਉਹਨਾਂ ਅੱਠ ਦੇਸ਼ਾਂ ਦੇ ਮਿਸ਼ਨ ਦਾ ਹਿੱਸਾ ਸੀਗਾ, ਜਿਨ੍ਹਾਂ ਦਾ ਮਕਸਦ ਸੀਗਾ ਕਿ ਸਿੱਖ ਚੀਨ ਦੀ ਬਾਕਸਰ ਰੈਵੋਲੂਸ਼ਨ ਨੂੰ ਖਤਮ ਕਰਨਾ ਹੈ। ਇਹ ਰੈਵੋਲੂਸ਼ਨ ਗਰੁੱਪ ਚੀਨ ਦਾ ਜਿਹੜੇ ਯੁਵਾ ਤੇ ਕਿਸਾਨਾਂ ਦਾ ਗਠਨ ਸੀਗਾ, ਜੋ ਕਿ ਵਿਦੇਸ਼ੀ ਪ੍ਰਭਾਵ ਨੂੰ ਖਤਮ ਕਰਨ ਦੇ ਲਈ ਤਿਆਰ ਕੀਤਾ ਗਿਆ ਸੀਗਾ। ਇਸ ਲਈ ਚੀਨ ਵਿੱਚ ਆਪਣਾ ਦਬਦਬਾ ਦਿਖਾਉਣ ਦੇ ਲਈ ਬ੍ਰਿਟਿਸ਼ ਨੇ ਸਿੱਖ ਅਤੇ ਪੰਜਾਬ ਰੈਜੀਮੈਂਟ ਦੀ ਮਦਦ ਲਈ ਸਾਰੀ ਸੈਨਾ ਚੀਨ ਵਿੱਚ ਦਾਖਲ ਹੋਈ ਤੇ ਇਸ ਤੋਂ ਬਾਅਦ ਚੀਨ ਦੇ ਬਾਕਸਰ ਗਰੁੱਪ ਨੇ ਵਿਦੇਸ਼ੀ ਸੈਨਾ ਨੂੰ ਬੰਧਕ ਬਣਾ ਲਿਆ ਤੇ ਇਹਨਾਂ ਨੇ ਕਰੀਬ ਚਾਰ ਸੌ ਵਿਦੇਸ਼ੀ ਸੈਨਿਕਾਂ ਨੂੰ ਜਿਹੜਾ ਬੰਧਕ ਬਣਾ ਲਿਆ ਸੀਗਾ ਤੇ ਇਹਨਾਂ ਨੂੰ ਫੋਰਨ ਕੁਆਟਰ ਦੇ ਵਿੱਚ ਜਿਹੜਾ ਰੱਖਿਆ ਗਿਆ ਸੀਗਾ। ਤੇ ਪਚਵੰਜਾ ਦਿਨ ਤੱਕ ਚੱਲੀ ਇਸ ਲੜਾਈ ਦੇ ਵਿੱਚ ਜਿਹੜਾ ਵੀਹ ਹਜ਼ਾਰ ਸੈਨਿਕ ਚੀਨ ਵਿੱਚ ਦਾਖਲ ਹੋਏ ਸਨ, ਜਿਨ੍ਹਾਂ ਵਿੱਚੋਂ ਕਰੀਬ ਅੱਠ ਹਜ਼ਾਰ ਜਿਹੜੇ ਜਵਾਨ ਉਹ ਭਾਰਤ ਤੋਂ ਸਨ ਤੇ ਜਿਨ੍ਹਾਂ ਵਿੱਚੋਂ ਜ਼ਿਆਦਾਤਰ ਗਿਣਤੀ ਸਿੱਖ ਤੇ ਪੰਜਾਬ ਰੈਜੀਮੈਂਟ ਦੀ ਸੀ। ਜਿੱਤਣ ਤੋਂ ਬਾਅਦ ਬ੍ਰਿਟਿਸ਼ ਆਰਮੀ ਤਾਂ ਉੱਥੇ ਹੀ ਲੁੱਟਮਾਰ ਜਿਹੜਾ ਉਹ ਕਰਨ ਲੱਗ ਗਈ ਸੀਗੀ ਤੇ ਉਹਨਾਂ ਦੇ ਬੇਗੁਨਾਹ ਨਾਗਰਿਕਾਂ ਦੀ ਹੱਤਿਆ ਕੀਤੀ ਤੇ ਕਈ ਔਰਤਾਂ ਨਾਲ ਜਿਹੜਾ ਉਹ ਜਬਰ ਜਨਾਹ ਵੀ ਇਹਨਾਂ ਨੇ ਕੀਤਾ। ਪਰ ਸਿੱਖ ਸੈਨਿਕ ਆਪਣੇ ਮਿਸ਼ਨ ਦੇ ਵਿੱਚ ਜੀ ਜਾਨ ਨਾਲ ਲੱਗੇ ਰਹੇ ਅਤੇ ਮਿਸ਼ਨ ਖਤਮ ਕਰਕੇ ਉਧਰੋਂ ਪਰਤਦੇ ਵਕਤ ਉੱਥੋਂ ਦੀ ਲਾਫਿੰਗ ਬੁੱਧਾ ਦੀ ਮੂਰਤੀ ਨੂੰ ਆਪਣੇ ਨਾਲ ਲੈ ਕੇ ਆਏ ਤੇ ਇਸ ਤੋਂ ਬਾਅਦ ਚੀਨ ਦੀਆਂ ਅੱਖਾਂ ਦੇ ਵਿੱਚ ਸਿੱਖਾਂ ਨੂੰ ਲੈ ਕੇ ਅਲੱਗ ਹੀ ਇੱਕ ਡਰ ਦੇਖਣ ਨੂੰ ਮਿਲਦਾ ਰਿਹਾ ਹੈ। ਤੇ ਇੱਥੇ ਤੁਹਾਨੂੰ ਸਿੱਖ ਰੈਜੀਮੈਂਟ ਦੀ ਇੱਕ ਹੋਰ ਖਾਸ ਗੱਲ ਬਾਰੇ ਦੱਸਦਾ ਕਿ ਸਿੱਖ ਰੈਜੀਮੈਂਟ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਦੋ ਵਾਰੀ ਸਲੂਟ ਕਰਦੀ ਹੈ, ਜਦ ਕਿ ਬਾਕੀ ਰੈਜੀਮੈਂਟਸ ਨੂੰ ਇੱਕ ਵਾਰ ਹੀ ਮੌਕਾ ਦਿੱਤਾ ਜਾਂਦਾ ਹੈ। ਸਿੱਖ ਰੈਜੀਮੈਂਟ ਦਾ ਜਲੂਸ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚੋਂ ਨਿਕਲਦਾ ਤੇ ਉੱਥੇ ਸਾਰੇ ਸੈਨਿਕ ਆਪਣੀਆਂ ਤਲਵਾਰਾਂ ਨੂੰ ਥੱਲੇ ਨੂੰ ਝੁਕਾ ਕੇ ਆਪਣੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਵੀਰਤਾ ਨੂੰ ਯਾਦ ਕਰਦੇ ਆ ਤੇ ਗੁਰਦੁਆਰੇ ਦੀ ਕਮੇਟੀ ਵੀ ਸਿੱਖ ਰੈਜੀਮੈਂਟ ਦੇ ਉੱਪਰ ਫੁੱਲਾਂ ਦੀ ਜਿਹੜੀ ਉਹ ਬਰਸਾਤ ਕਰਦੀ ਹੈ ਜਾਂ ਫੁੱਲਾਂ ਦੀ ਵਰਖਾ ਆਪਾਂ ਕਹਿ ਦਈਏ ਕਰਦੀ ਆ। ਤੇ ਸੋ ਸੀਸਗੰਜ ਸਾਹਿਬ ਗੁਰਦੁਆਰੇ ਦਾ ਇਤਿਹਾਸ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਤੇ ਬਾਕੀ ਫਿਰ ਵੀ ਮੈਂ ਥੋੜਾ ਥੋੜਾ ਜਿਹਾ ਤੁਹਾਨੂੰ ਦੱਸ ਦਿੰਦਾ, ਇਹਦੇ ਨਾਲ ਤੁਹਾਨੂੰ ਇੱਕ ਵਾਰੀ ਮੈਮਰੀਜ਼ ਜਿਹੜੀਆਂ ਯਾਦ ਹੋ ਜਾਂਦੀਆਂ ਬੰਦੇ ਨੂੰ। ਤੇ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਉਹ ਆ ਵੀ ਜਿੱਥੇ ਆਪਣੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੇ ਦਾ ਸੀਸ ਜਿਨ੍ਹਾਂ ਨੇ ਦਿੱਤਾ ਸੀਗਾ ਆਪਦਾ ਉੱਥੇ, ਤੇ ਉਹਨਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਸੀਗਾ, ਜਿਨ੍ਹਾਂ ਨੇ ਹਿੰਦੂ ਧਰਮ ਨੂੰ ਬਚਾਉਣ ਦੇ ਵਾਸਤੇ ਆਪਦਾ ਸੀਸ ਦਿੱਤਾ ਸੀਗਾ।
ਤੇ ਉਸ ਜਗ੍ਹਾ ਤੇ ਅੱਜ ਕੱਲ੍ਹ ਸ਼ੀਸ਼ਗੰਜ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਸੋ ਇਹ ਜਿਹੜੀ ਸਿੱਖ ਰੈਜੀਮੈਂਟ ਦੀ ਸਟੋਰੀ ਤਾਂ ਹੋਰ ਵੀ ਬਹੁਤ ਜ਼ਿਆਦਾ ਲੰਮੀ ਹੈ, ਬਟ ਮੈਂ ਤੁਹਾਨੂੰ ਮੇਨ ਮੇਨ ਜਿਹਾ ਦੱਸਿਆ। ਤੇ ਪਰ ਅੱਜ ਦੇ ਟਾਈਮ ਦੇ ਵਿੱਚ ਸਿੱਖ ਰੈਜੀਮੈਂਟ ਦੀ ਭਰਤੀ ਜਿਹੜੀ ਆ ਬਹੁਤ ਘਟ ਗਈ ਆ, ਬਹੁਤ ਜਵਾਨ ਜਿਹੜਾ ਉਹ ਘਟ ਗਿਆ। ਸੋ ਅਗਲੀ ਵੀਡੀਓ ਆਪਾਂ ਇਸ ਤੇ ਪਾਵਾਂਗੇ। ਤੇ ਵੀਡੀਓ ਕਿੱਦਾਂ ਲੱਗੀ? ਧੰਨਵਾਦ।